ਚਲੋ ਕਰਦੇ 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 ਫਿਰ ਸਭ ਤੋਂ ਵੱਡਾ ਜਿਹੜਾ ਮੈਨੂੰ ਕੰਪਲੀਮੈਂਟ ਮਿਲਿਆ, ਚਰਨਜੀਤ ਅਹੁਜਾ ਸਾਹਿਬ ਜੀ ਨੂੰ ਮੈਂ ਮਿਲਣ ਗਿਆ, ਉਹਨਾਂ ਨੇ ਮੈਨੂੰ ਕਿਹਾ ਕਿ ਬੇਟਾ ਮੈਂ ਤਾਂ ਯਾਰ ਪਾਗਲ ਹੋ ਗਿਆ ਗਾਣਾ ਸੁਣ ਸੁਣ ਕੇ,
ਵਾਹ! ਓਏ ਹੋਏ ਹੋਏ ਹੋਏ!
ਪੁੱਤਰ ਮੈਂ ਬੜੀ ਵਾਰ ਸੁਣਿਆ ਇਹ ਗੀਤ ਤੇਰਾ,
ਵਾਹ!
ਪਤਾ ਨਹੀਂ ਕਹਿੰਦੇ ਮੈਨੂੰ ਉਹ ਗਾਣੇ ਦੇ ਵਿੱਚੋਂ ਕੀ ਲੱਭਦਾ ਵੀ ਮੈਂ ਜਦੋਂ ਲਾ ਲੈਂਦਾ, ਮੈਂ ਮੈਂ ਫਿਰ ਇੱਕ ਇੱਕ ਗਾਣੇ ਨੂੰ, ਇੱਕ ਉਹਨਾਂ ਨੇ ਦੱਸਿਆ ਸੀਗਾ ਆਇਤ ਕੀ ਤਰ੍ਹਾਂ, ਹੈ ਨਾ, ਗਾਣਾ ਵੱਡੀ film ਦਾ ਗੀਤ ਸੀਗਾ ਕਿਸੇ ਦਾ, ਰਣਵੀਰ ਸਿੰਘ ਦੀ ਮੂਵੀ ਦਾ,
ਹਾਂਜੀ। ਓਕੇ, ਉਹ ਰੌਕ star ਵਾਲਾ?
ਨਹੀਂ
ਓਕੇ।
ਇਹ ਗਾਇਆ ਹੋਇਆ ਉਹਨਾਂ ਦਾ ਜਿਹੜੇ ਗਿਟਾਰ ਲੈ ਕੇ ਗਾਉਂਦੇ, ਅਰੀਜੀਤ ਸਿੰਘ ਜੀ ਦਾ,
ਓਕੇ, ਓਕੇ, ਓਕੇ.
ਤੁਝੇ ਯਾਦ ਕਰ ਲਿਆ ਹੈ, ਇਹ ਗਾਣਾ ਕਹਿੰਦੇ ਇੱਕ ਇਹ ਗਾਣਾ, ਇੱਕ ਤੇਰਾ ਇਹ ਗਾਣਾ ਮੈਂ ਬਹੁਤ ਸੁਣਿਆ।
ਹਾਂ। ਓਏ ਹੋਏ ਹੋਏ!
ਫਿਰ ਮੈਂ ਉਹ ਫਿਰ ਧੰਨ ਧੰਨ ਹੀ ਹੋ ਜਾਂਦੀ ਹੈ ਨਾ, ਰੂਹ ਖੁਸ਼ ਹੋ ਜਾਂਦੀ ਹੈ ਕਿ ਯਾਰ ਕੁਛ ਗਾਇਆ ਤੇ ਐਡੇ ਵੱਡੇ ਵੱਡੇ ਮਹਾਰਥੀ ਲੋਕ ਅਗਰ ਸੁਣ ਕੇ ਤੁਹਾਨੂੰ ਬਲੈਸਿੰਗਸ ਦੇ ਰਹੇ ਨੇਗੇ ਤਾਂ ਫਿਰ ਹੋਰ ਕੀ ਰੱਬ ਤੋਂ ਚਾਹੀਦਾ ਨਾ।
ਸਹੀ ਗੱਲ ਹੈ ਜੀ। ਬਿਲਕੁਲ। ਬਿਲਕੁਲ। ਵਾਹ! ਕਿਉਂਕਿ ਅਹੂਜਾ ਸਾਹਿਬ ਵੀ ਇੱਕ ਯੁੱਗ ਦਾ ਨਾਂ ਆ ਜੀ।
ਯੁੱਗ ਦਾ ਨਾਂ ਸਮਰਾਟ ਉਹਨਾਂ ਦੇ ਨਾਮ ਦੇ ਅੱਗੇ ਆਉਂਦਾ, ਔਰ ਉਹ ਹੈਗੇ ਹੀ ਸਮਰਾਟ ਨੇ।
ਬਿਲਕੁਲ, ਤੇ ਉਹਨਾਂ ਦੇ ਕੋਲੋਂ ਕੰਪਲੀਮੈਂਟ। ਹਾਂਜੀ ਹਾਂਜੀ।
ਮੈਂ ਪਿੱਛੇ ਜਿਹੇ ਇੱਕ ਗੀਤ ਗਾਇਆ ਸੀਗਾ, ਕੰਪੋਜੀਸ਼ਨ, ਮੈਨੂੰ ਕਹਿੰਦੇ ਪੁੱਤਰ ਤੂੰ ਆਪਣੀ ਕੰਪੋਜੀਸ਼ਨ ਲੈ ਕੇ ਆ।
ਅੱਛਾ ਜੀ।
ਇਹ ਵੀ ਬਹੁਤ ਵੱਡੀ ਮਾਣ ਵਾਲੀ ਗੱਲ ਹੈ ਨਾ। ਉਹ ਬੜੇ ਸਟ੍ਰੇਟ ਫਾਰਵਰਡ ਨੇਗੇ।
ਅੱਛਾ ਜੀ।
ਮੈਂ ਉਹਨਾਂ ਨੂੰ ਮਿਲਿਆ ਕਈ ਵਾਰ, ਪਹਿਲਾਂ ਤਾਂ ਮੈਂ ਡਰਦਾ ਹੀ ਨਹੀਂ ਸੀ ਜਾਂਦਾ ਹੁੰਦਾ ਉਹਨਾਂ ਕੋਲੇ, ਕਿਉਂਕਿ ਮੈਨੂੰ ਡਰ ਬੜਾ ਲੱਗਦਾ ਸੀਗਾ।
ਹਾਂਜੀ।
ਫਿਰ ਮੈਨੂੰ ਕਹਿੰਦੇ ਪੁੱਤਰ ਤੂੰ ਦੂਰ ਨਾ ਰਿਹਾ ਕਰ, ਕੋਈ ਗੱਲ ਨਹੀਂ, ਤੂੰ ਆਇਆ ਕਰ ਯਾਰ, ਮਿਲਿਆ ਕਰ।
ਅੱਛਾ ਜੀ।
ਇੱਕ ਗਾਣਾ ਕੀਤਾ ਸੀਗਾ ਮੈਂ ਆਪਣੇ ਸਾਗਰ ਜੀ ਦਾ ਲਿਖਿਆ ਸੀ, ਜਸਦੀਪ ਬੱਦਨ ਜੀ ਦਾ, ਸਾਡੇ ਜਿਉਣ ਦਾ ਸਹਾਰਾ ਤੇਰਾ ਪਿਆਰ ਸੱਜਣਾ, ਵੰਗਾ ਤੋੜ ਪਿਆਰ ਅਜ਼ਮਾਉਣਾ ਵੀ ਨਹੀਂ ਆਉਂਦਾ,
ਹੂੰ।
ਕਿੰਨਾ ਕਰਦੇ ਆ ਪਿਆਰ ਇਹ ਦਿਖਾਉਣਾ ਵੀ ਨਹੀਂ ਆਉਂਦਾ, ਸਾਡਾ ਰੂਹਾਂ ਵਾਲਾ ਤੇਰੇ ਨਾਲ, ਰੂਹਾਂ ਵਾਲਾ ਤੇਰੇ ਨਾਲ ਕਰਾਰ ਸੱਜਣਾ, ਸਾਡੇ ਜੀਣ ਦਾ ਸਹਾਰਾ ਤੇਰਾ ਪਿਆਰ ਸੱਜਣਾ।
ਵਾਹ ਵਾਹ!
ਬਹੁਤ ਪਿਆਰਾ ਗੀਤ ਉਹਨਾਂ ਨੇ ਮਿਊਜ਼ਿਕ, ਭਾਜੀ ਸੁਣਿਓ ਕਦੇ ਉਹ ਗਾਣੇ ਨੂੰ।
ਇੱਕ ਕੰਪੋਜੀਸ਼ਨ ਤੁਸੀਂ ਬਣਾਈ
ਹਾਂ, ਇਹ ਕੰਪੋਜੀਸ਼ਨ ਮੈਂ ਬਣਾਈ ਸੀ, ਅਹੂਜਾ ਸਾਹਿਬ ਨੇ ਮਿਊਜ਼ਿਕ ਦਿੱਤਾ।
ਤੇ ਮਿਊਜ਼ਿਕ ਚਰਨਜੀਤ ਅਹੂਜਾ ਸਾਹਿਬ ਦਾ।
ਓਹੋ ਹੋ ਹੋ, ਇੰਨੀ ਰੂਹ ਲਾ ਕੇ ਮਿਊਜ਼ਿਕ ਕੀਤਾ ਉਹਨਾਂ ਨੇ ਨਾ, ਮਤਲਬ ਮੈਂ ਆਪਣੀ ਕੰਪੋਜੀਸ਼ਨ, ਆਪਣਾ ਗੀਤ ਤਾਂ ਘੱਟ ਸੁਣਿਆ, ਉਹਨਾਂ ਦਾ ਮਿਊਜ਼ਿਕ ਜ਼ਿਆਦਾ ਸੁਣਿਆ ਮੈਂ।
ਵਾਹ!
Very nice.
ਵੈਸੇ ਵੀ ਮੈਂ ਦੀਵਾਨਾ ਉਹਨਾਂ ਦੇ ਮਿਊਜ਼ਿਕ ਦਾ।
ਮੇਰੇ ਖਿਆਲ 'ਚ ਜੀ ਹਰ ਇੱਕ ਪੰਜਾਬੀ ਜਿਹੜਾ ਵੀ ਆ, ਕਿਉਂਕਿ ਪੰਜਾਬੀ ਸੰਗੀਤ ਚੋਂ ਚਰਨਜੀਤ ਅਹੁਜਾ ਤੁਸੀਂ ਮੁਨਫੀ ਕਰ ਨਹੀਂ ਸਕਦੇ ਹੈਗੇ।
ਹਾਂ, ਨਹੀਂ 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 ਨਹੀਂ, ਕਦੇ ਵੀ ਨਹੀਂ।
ਮਤਲਬ ਉਹ ਇੱਕ ਵੱਡਾ ਥੰਮ ਆ ਜੀ, ਉਹ ਉਹ ਵੱਡਾ ਥੰਮ ਆ ਇੱਕ।
ਤੌਬਾ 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 ਤੌਬਾ। ਹਾਂਜੀ ਹਾਂ। ਅੱਛਾ, ਉਹਨਾਂ ਦੇ ਬੱਚੇ ਵੀ ਸੰਗੀਤਕਾਰ ਨੇ, ਸਚਿਨ ਭਾਜੀ, ਪੰਕਜ ਜੀ, ਸਾਰੇ ਸਾਰੇ ਮਤਲਬ ਮਿਊਜ਼ਿਕ ਨੂੰ ਹੀ ਸਮਰਪਿਤ ਹੈ ਸਾਰੀ ਫੈਮਿਲੀ।
ਹਾਂਜੀ, ਉਹ ਤੋਂ ਟੈਲੈਂਟਡ ਨੇ।
ਇਹ ਵੀ ਵੀ ਬਖਸ਼ਿਸ਼ ਹੈ ਪਰਮਾਤਮਾ ਦੀ, ਹੈ ਨਾ।
ਹਾਂਜੀ, ਬਿਲਕੁਲ।